ਥਾਣਾ ਸ਼੍ਰੀ ਹਰਗੋਬਿੰਦਪੁਰ ਵਿੱਚ ਪੈਂਦੇ ਪਿੰਡ ਨੂਰਪੁਰ ਮਚਰਾਵਾਂ ਵਿਖੇ ਗੁਰੂ ਘਰ ਦੇ ਦੋਖੀਆਂ ਕਿ੍ਰਸਚਨ ਬਰਾਦਰੀ ਦੇ ਦੋ ਧਿਰਾਂ ਵਿਚਕਾਰ ਆਪਸੀ ਲੜਾਈ ਵਿੱਚ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਮੌਕੇ ਦੇ ਦੇਖੇ ਗਏ ਹਾਲਾਤਾਂ ਅਨੁਸਾਰ ਇਸ ਤਰ੍ਹਾਂ ਜਾਪਦਾ ਹੈ ਕਿ ਆਪਸੀ ਭਾਈਚਾਰਕ ਲੜਾਈ ਦਾ ਬਹਾਨਾ ਬਣਾ ਕੇ ਗੁਰਦੁਆਰਾ ਸਾਹਿਬ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਗਿਆ ਹੋਵੇ। ਗੁਰੂ ਘਰ ਦੇ ਕੈਮਰੇ ਤੋੜੇ ਗਏ, ਨਿਸ਼ਾਨ ਸਾਹਿਬ ਦੇ ਥੜੇ ਤੇ ਚੜ੍ਹ ਕੇ ਗੁਰੂ ਘਰ ਦੀਆਂ ਛੱਤਾਂ ਤੇ ਜੋੜਿਆਂ ਸਮੇਤ ਚੜ੍ਹ ਕੇ ਗਾਲੀ ਗਲੋਚ ਕੀਤਾ ਗਿਆ। ਗੁਰੂ ਘਰ ਵਿੱਚ ਇੱਟਾਂ ਰੋੜੇ ਮਾਰੇ ਗਏ। ਇਸ ਘਟਨਾ ਵਿੱਚ ਸ਼ਾਮਲ ਬਾਰਾਂ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜਾਣਦੇ ਹਾਂ ਇਸ ਸੰਬੰਧੀ ਪ੍ਰਬੰਧਕਾਂ ਅਤੇ ਜਥੇਬੰਦੀਆਂ ਦੇ ਆਗੂਆਂ ਦਾ ਕੀ ਕਹਿਣਾ ਹੈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਸ਼ਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਆਣ ਕੇ ਗੁਰੂ ਘਰ ਦੀਆਂ ਟੀਨਾਂ ਵੀ ਤੋੜੀਆਂ, ਗੁਰੂ ਘਰ ਦੇ ਕੈਮਰੇ ਵੀ ਤੋੜੇ, ਗੁਰੂ ਘਰ ਦੇ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਪਾ ਕੇ ਚੜ੍ਹੇ। ਫਿਰ ਗੁਰੂ ਘਰ ਦੀ ਉੱਪਰਲੀ ਬਿਲਡਿੰਗ ਥੱਲੇ ਸੁੱਖ ਆਸਣ ਮਹਾਰਾਜ ਦਾ ਪ੍ਰਕਾਸ਼ ਸੀ, ਉੱਪਰ ਜੋੜੇ ਪਾ ਕੇ ਸ਼ਰਾਬ ਪੀ ਕੇ ਗਾਲ ਮੰਦਾ ਇੱਕ ਦੂਜੇ ਨੂੰ ਕੀਤਾ ਇਹਨਾਂ ਨੇ। ਇਹਦੇ ਨਾਲ ਜਿਹੜੀਆਂ ਸਿੱਖ ਕੌਮ ਦੀਆਂ ਭਾਵਨਾ ਨੂੰ ਬੜੀ ਵੱਡੀ ਠੇਸ ਪਹੁੰਚਾਈ। ਵਾਹਿਗੁਰੂ ਜੀ ਕੀ ਫਤਿਹ।
ਨਾਮ ਬਲਿੰਦਰ ਸਿੰਘ ਜੀ, ਸਨ of Balkar Singh, ਪਿੰਡ ਨੂਰਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਾਡੇ ਪਿੰਡ ਦੇ ਵਿੱਚ ਜੀ ਰਾਤ ਨੂੰ ਦੋ ਈਸਾਈ ਭਾਈਚਾਰੇ ਵਿੱਚ ਝਗੜਾ ਹੋਇਆ ਵਾ। ਉਹਨਾਂ ਗੁਰੂ ਪਾਤਸ਼ਾਹ ਦਾ ਨਿਸ਼ਾਨਾ ਬਣਾ ਕੇ ਗੁਰੂ ਘਰ ਦੇ ਵਿੱਚ ਉਹਨਾਂ ਆਪਸੀ ਝਗੜੇ ਦੇ ਕਰਕੇ ਉਹਨਾਂ ਗੁਰੂ ਦੇ ਘਰ ਦੇ ਵਿੱਚ ਬਹੁਤ ਸਾਡਾ ਨੁਕਸਾਨ ਕੀਤਾ ਵਾ। ਸਾਡਾ ਕੈਮਰੇ ਤੋੜੇ ਉਹਨਾਂ ਜੀ, ਟੀਨਾਂ ਤੋੜੀਆਂ ਜੀ, ਹੋਰ ਇਮਾਰਤ ਨੂੰ ਹੋਰ ਨੁਕਸਾਨ ਬਹੁਤ ਜ਼ਿਆਦਾ ਪਹੁੰਚਾਇਆ ਜੀ। ਇਹ ਕਰਕੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ।
ਕਿੰਨੀ ਕਿੱਟ ਪਈ ਸੀ ਗੁਰੂ ਘਰ ਜਿਹੜੀ ਪਤਾ ਲੱਗਾ?
ਪੰਦਰਾਂ ਸੌ ਇੱਟਾਂ ਜੀ, ਉੱਥੇ ਦੋ ਸੌ ਇੱਟ ਰਹਿ ਗਈ, ਤੇਰਾਂ ਸੌ ਇੱਟਾਂ ਦਾ ਇੱਥੇ ਸਾਡੀ ਖਰਾਬ ਕਰਤੀ ਹੈ ਜੀ।
ਤੇ ਹੋਰ ਕੀ ਉਹਨਾਂ ਨੇ ਗੁਰੂ ਘਰ, ਤੁਹਾਡੀ ਮੰਗ ਕੀ ਆ? ਪਤਾ ਲੱਗਾ ਕਿ ਸ਼ਰਾਬ ਪੀ ਕੇ ਆਏ, ਲਲਕਾਰੇ ਕੀ ਕੀ ਕਰ
ਮੰਗ ਵਾ ਲਲਕਾਰੇ ਜੀ ਉਹਨਾਂ ਵੇਖੋ ਜੀ ਸ਼ਰਾਬ ਪੀਤੀ ਆ, ਜੁੱਤੀਆਂ ਲੈ ਕੇ ਨਿਸ਼ਾਨ ਸਾਹਿਬ ਥੜਾ ਸਾਹਿਬ ਚੜ੍ਹੇ ਆ ਜੀ, ਉੱਤੇ ਚੜ੍ਹੇ ਸੱਚਖੰਡ ਜਿੱਥੇ ਉੱਥੇ ਚੜ੍ਹੇ ਆ ਜੀ। ਇਹ ਕਰਕੇ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਹੋਏ ਇਹਨਾਂ ਦੇ, ਇਹਨਾਂ ਨੂੰ ਸੁਰੱਖਿਆ ਦਿੱਤਾ ਜਾਵੇ।
ਗੁਰਦੁਆਰਾ ਸਾਹਿਬ ਦੇ ਸਲਾਖਾਂ ਕਿੰਨੇ ਕੁ ਬੰਦੇ ਅਰੈਸਟ ਕਰ ਲਏ ਉਹਨਾਂ ਨੇ?
ਬੰਦੇ ਉਹਨਾਂ ਦੀ ਇਸ ਟਾਈਮ ਪੰਜ ਕਰ ਲਏ ਜੀ।
ਠੀਕ ਹੈ,
ਹਾਂਜੀ, ਅਜੇ ਉਹਨਾਂ ਕਾਰਵਾਈ ਚੱਲਣ ਦੀ।
ਠੀਕ ਹੈ। ਕੀ ਨਾਮ ਭਾਈ ਸਾਹਿਬ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਾਲ ਸਿੰਘ ਸਾਨੂੰ ਸਗਾਰਾ ਸਿੰਘ, ਪਿੰਡ ਨੂਰਪੁਰ, ਡਿਸਟ੍ਰਿਕਟ ਗੁਰਦਾਸਪੁਰ, ਬਟਾਲਾ। ਇਹ ਜੀ ਸਾਡੇ ਪਿੰਡ ਨੂਰਪੁਰ ਦੇ ਵਿੱਚ ਦੋ ਕ੍ਰਿਸਚਨ ਭਾਈਚਾਰੇ ਵਿੱਚ ਆਪਸ ਵਿੱਚ ਇਹਨਾਂ ਦਾ ਕੋਈ ਝਗੜਾ ਚੱਲਦਾ ਸੀ, ਪਹਿਲਾਂ ਵੀ ਚੱਲਦਾ ਸੀ, ਹੁਣ ਵੀ ਚੱਲਦਾ ਸੀ। ਇਹਨਾਂ ਨੇ ਦੋਵਾਂ ਪਰਿਵਾਰਾਂ ਨੇ, ਇੱਕ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆ, ਇੱਕ ਗੁਰਦੁਆਰਾ ਸਾਹਿਬ ਦੇ ਅਗਲੇ ਪਾਸੇ ਨੇ, ਦੋਵਾਂ ਨੇ ਇੱਟਾਂ ਰੋੜੇ ਚਲਾਏ ਆ ਤੇ ਗੁਰੂ ਘਰ ਨੂੰ ਮੁੱਦਾ ਬਣਾਇਆ। ਠੀਕ ਹੈ ਜੀ। ਗੁਰੂ ਘਰ ਵਿੱਚ ਆਣ ਕੇ ਇਹਨਾਂ ਬੇਅਦਬੀ ਕੀਤੀ ਹੈ, ਕੰਧਾਂ ਟੱਪ ਕੇ ਗੁਰੂ ਘਰ ਦੀਆਂ। ਜਿਹੜੀ ਅਗਲੀ ਪਾਰਟੀ ਉਹਨਾਂ ਕੰਧਾਂ ਟੱਪ ਕੇ ਅੰਦਰ ਵੜੇ ਨੇ, ਜਿਹੜੀ ਪਿਛਲੀ ਪਾਰਟੀ ਉਹ ਪਿੱਛੋਂ ਦੀ ਚੜ੍ਹੇ ਗੁਰੂ ਘਰ ਵਿੱਚ ਚੜ੍ਹ ਕੇ ਤੇ ਸਾਡੇ ਗੁਰੂ ਘਰ ਦੀ ਚੌਦਾਂ ਪੰਦਰਾਂ ਸੌ ਇੱਟ ਜਿਹੜੀ ਗੁਰੂ ਘਰ ਦੇ ਉੱਪਰ ਪਈ ਸੀ, ਉਹਦਾ ਇਹਨਾਂ ਇਸਤੇਮਾਲ ਕੀਤਾ। ਤੇ ਅਸੀਂ ਜੋ ਇਹਨਾਂ ਇਸ ਨੁਕਸਾਨ ਗੁਰੂ ਘਰ ਦਾ ਵੇਖੋ ਜੀ, ਇਹਨਾਂ ਕੈਮਰੇ ਤੋੜੇ, ਸੀਸੀਟੀਵੀ ਕੈਮਰੇ ਟੁੱਟਾ ਟੁੱਟਾ ਵਾ, ਬਾਕੀ ਟੂਟੀ ਟਾਟੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਟੁੱਟੀਆਂ ਵਾ, ਬਾਕੀ ਟੀਨਾਂ ਟੁੱਟੀਆਂ, ਨਿਸ਼ਾਨ ਨਿਸ਼ਾਨ ਸਾਹਿਬ ਉੱਤੇ ਨਿਸ਼ਾਨ ਸਾਹਿਬ ਤੇ ਕੱਪੜਾ ਫਟਾ ਫਟਾ ਵਾ ਫਟਿਆ ਜੀ।
ਗੁਰੂ ਘਰ ਦਾ ਨੁਕਸਾਨ ਕੀ ਕੀ ਹੋਇਆ?
ਹਾਂਜੀ, ਬਾਕੀ ਇਹਨਾਂ ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਬੂਟਾਂ ਸਮੇਤ ਬੇਅਦਬੀ ਕੀਤੀ ਹੈ। ਜੇ ਦੂਸਰੀ ਹਾਂਜੀ ਮੰਗ ਪ੍ਰਸ਼ਾਸਨ ਕੋਲ ਇਹ ਵਾ ਜੀ, ਇਹ ਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਡੀ ਮੰਗ ਕੀ ਤੁਹਾਡੀ ਕੀ ਚਾਹੁੰਦੇ ਤੁਸੀਂ ਪ੍ਰਸ਼ਾਸਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਨੂਰਪੁਰ ਪਿੰਡ, ਇਹ ਥਾਣਾ ਸ੍ਰੀ ਹਰਿਗੋਬਿੰਦਪੁਰ, ਇਸ ਪਿੰਡ ਵਿੱਚ ਗੁਰੂ ਘਰ ਇੱਕੋ ਹੈ, ਪਰ ਬੜੀ ਦੁਖਦਾਈ ਘਟਨਾ, ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖਣ ਵਾਲੀ, ਈਸਾਈ ਧਰਮ ਜਿਹੜੇ ਕ੍ਰਿਸਚਨ ਧਰਮ ਦੇ ਲੋਕ, ਨਾਸਤਿਕ ਲੋਕ, ਕੂੜ ਦਾ ਪ੍ਰਚਾਰ ਕਰਨ ਵਾਲਿਆਂ ਨੇ ਗੁਰੂ ਘਰ ਵਿੱਚ ਬੜਾ ਵੱਡਾ ਹਮਲਾ ਇੱਟਾਂ ਰੋੜਿਆਂ ਨਾਲ ਕੀਤਾ ਹੈ, ਜਿਹੜਾ ਬਰਦਾਸ਼ਤ ਕਰਨ ਤੋਂ ਬਾਹਰ ਹੈ। ਪ੍ਰਸ਼ਾਸਨ ਰਾਤੀ ਪਹੁੰਚ ਗਿਆ ਸੀ। ਇਹ ਦਸ ਵੱਜ ਕੇ ਤੇ ਬਾਰਾਂ ਵਜੇ ਤੱਕ ਇੱਟਾਂ ਰੋੜਾ ਚੱਲਦਾ ਰਿਹਾ। ਇੱਟਾਂ ਰੋੜਾ ਗੁਰੂ ਘਰ ਵਿੱਚ ਕੋਠੇ ਤੇ ਰੱਖਿਆ ਸੀ ਲੰਗਰ ਦੀ ਨਵੀਂ ਉਸਾਰੀ ਕਰਨ ਵਾਸਤੇ, ਪਰ ਇਹ ਇੱਟਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਪਿੰਡ ਵਾਲਿਆਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ ਸੋਲਾਂ ਸੌ ਜਾਂ ਪੰਦਰਾਂ ਸੌ ਇੱਟ ਪਈ ਹੋਈ ਸੀ, ਜਿਹਦੇ 'ਚ ਕੇਵਲ ਦੋ ਸੌ ਇੱਟ ਬਚੀ ਹੈ। ਬਾਕੀ ਜਿਹੜੀ ਇੱਟ ਵਾ ਉਹ ਬੀਬੀਆਂ ਇੱਟਾਂ ਭੰਨ ਭੰਨ ਕੇ ਰੋੜੇ ਬਣਾ ਕੇ ਦਿੰਦੀਆਂ ਸਨ। ਤਾਂ ਅੱਗੋਂ ਜਿਹੜੇ ਇਹ ਨਾਸਤਿਕ ਲੋਕ ਨੇ, ਜਿਹੜਾ ਕੂੜ ਦਾ ਪ੍ਰਚਾਰ ਕਰਨ ਵਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਇਹਨਾਂ ਨੇ ਗੁਰੂ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਸ਼ਰਾਬ ਪੀ ਕੇ ਲਲਕਾਰੇ ਮਾਰ ਕੇ ਦੂਜੀ ਪਾਰਟੀ ਜਿਹੜੀ ਲੜਨ ਵਾਸਤੇ ਅੱਗੋਂ ਆਈ ਸੀ ਉਹਨਾਂ ਦੇ ਨਾਲ ਉਹਨਾਂ ਨੇ ਵੀ ਅੱਗੋਂ ਕੋਈ ਯਾਨੀ ਕਿ ਆਣ ਕੇ ਗੁਰੂ ਘਰ ਵਿੱਚ ਕੰਧਾਂ ਟੱਪੀਆਂ, ਨਿਸ਼ਾਨ ਸਾਹਿਬ ਦੇ ਜੋੜੇ ਪਾ ਕੇ ਉਹ ਚੜ੍ਹੇ ਲੋਕ ਤੇ ਇੱਥੇ ਗੁਰੂ ਘਰ ਆਣ ਕੇ ਉਹਨਾਂ ਨੇ ਹਮਲਾ ਕੀਤਾ ਗਿਆ ਹੈ। ਇਹ ਗੁਰੂ ਘਰ ਨੂੰ ਟਾਰਗੇਟ ਕੀਤਾ ਗਿਆ ਹੈ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਇੱਥੇ ਡੀਐਸਪੀ ਸ੍ਰੀ ਹਰਗੋਬਿੰਦਪੁਰ ਵਾਲੇ ਉਹ ਵੀ ਬੈਠੇ ਨੇ, ਐਸਐਚਓ ਵੀ, ਪਰ ਸਾਡੀ ਇਹ ਮੰਗ ਆ ਕਿ ਇਹ ਜਿੰਨੇ ਵੀ ਦੋਸ਼ੀ ਸਨ, ਜਿਹੜਾ ਛੋਟਾ ਹਾਥੀ ਟੈਂਪੂ ਭਰ ਕੇ ਆਇਆ ਸੀ ਬੰਦਿਆਂ ਦਾ, ਉਹਨਾਂ ਨੂੰ ਵੀ ਤੁਰੰਤ ਅਰੈਸਟ ਕਰਨਾ ਚਾਹੀਦਾ ਹੈ। ਤੇ ਜਿਹੜੇ ਮਗਰਲੇ ਬੰਨੇ ਘਰ ਆ ਜਿਨ੍ਹਾਂ ਨੇ ਸੱਦੇ ਸਨ, ਉਹਨਾਂ ਨੂੰ ਵੀ ਪਰਿਵਾਰਾਂ ਸਮੇਤ ਬੀਬੀਆਂ ਸਮੇਤ ਅਰੈਸਟ ਕਰਕੇ ਬਣਦੀਆਂ ਧਾਰਾਵਾਂ ਜਿਹੜੀਆਂ ਡੀਐਸਪੀ ਸਾਹਿਬ ਕਹਿ ਰਹੇ ਨੇ ਚਾਰ ਸੌ ਬਵੰਜਾ ਤੇ ਚਾਰ ਸੌ ਸਤਾਈ ਤੇ ਦੋ ਸੌ ਪਚਾਨਵੇਂ ਧਾਰਾ ਜਿਹੜੀ ਲਾ ਕੇ ਐਫ I R ਦਰਜ ਕਰ ਦਿੱਤੀ ਗਈ ਹੈ। ਪਰ ਮੇਰੀ ਬੇਨਤੀ ਹੈ ਕਿ ਇਹ ਅੱਜ ਜੇ ਗੁਰੂ ਘਰ ਵਿੱਚ ਇਹਨਾਂ ਨੇ ਇੱਕ ਐਵੇਂ ਹੀ ਆਪਾਂ ਕਹਿ ਦਈਏ ਇਹਨਾਂ ਦੀ ਲੜਾਈ ਆਪਸ ਵਿੱਚ ਕੋਈ ਨਹੀਂ ਸੀ ਜਾਪਦੀ, ਇੱਕ ਗੁਰੂ ਘਰ ਨੂੰ ਟਾਰਗੇਟ ਬਣਾਇਆ ਗਿਆ ਹੈ। ਗੁਰੂ ਘਰ ਵਿੱਚ ਜਿਹੜਾ ਤੁਸੀਂ ਰੋੜੇ ਇੱਟਾਂ ਵੇਖ ਰਹੇ ਜੇ, ਉਹ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਮੇਰੀ ਬੇਨਤੀ ਹੈ ਕਿ ਇਹ ਲੰਮੇ ਸਮੇਂ ਤੋਂ, ਮੈਂ ਕੋਲੋਂ ਨਹੀਂ ਕਹਿ ਰਿਹਾ, ਕਿਸੇ ਧਰਮ ਨੂੰ ਭੰਡ ਨਹੀਂ ਰਿਹਾ, ਪਰ ਇਹਨਾਂ ਨੇ ਪਹਿਲਾਂ ਕਲੋਮਾਲ ਦੇ ਵਿੱਚ ਵੀ ਗੁਟਕੇ ਸਾਹਿਬਾਂ ਦੀਆਂ ਬੇਅਦਬੀਆਂ ਕੀਤੀਆਂ ਸਨ। ਰਾਮਦੁਆਲੀ ਦੇ ਵਿੱਚ ਗੁਟਕਾ ਗੁਰੂ ਗ੍ਰੰਥ ਸਾਹਿਬ ਨੂੰ ਅਗਨ ਭੇਟ ਕਰ ਦਿੱਤਾ ਗਿਆ ਸੀ, ਇਹ ਵੀ ਕ੍ਰਿਸਚਨ ਧਰਮ ਦੇ ਲੋਕ ਸਨ। ਇੱਦਾਂ ਹੀ ਬੜੀਆਂ ਥਾਵਾਂ ਤੇ ਜਿਹੜੀਆਂ ਇਹਨਾਂ ਦੇ ਉੱਤੇ ਸ਼ਿਕਾਇਤਾਂ ਆਉਣ ਦੇ ਆਧਾਰ ਤੇ ਪਰਚੇ ਵੀ ਦਰਜ ਕਰਾਏ ਨੇ, ਪਰ ਇਹ ਹਟ ਨਹੀਂ ਰਹੇ, ਟੁੱਟੇ ਛਿੱਤਰ ਵਾਂਗੂ ਵੱਧ ਰਹੇ ਨੇ। ਮੇਰੀ ਸਿੱਖ ਕੌਮ ਨੂੰ ਬੇਨਤੀ ਹੈ ਕਿ ਆਪਾਂ ਸੁਚੇਤ ਰਹੀਏ, ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰ ਕਰੀਏ, ਪਹਿਰੇਦਾਰੀ ਕਰੀਏ। ਜਿਹੜੀਆਂ ਅੱਜ ਘਟਨਾਵਾਂ ਤੇ ਬੇਅਦਬੀਆਂ ਗੁਰੂ ਘਰ ਵਿੱਚ ਗੋਲਕਾਂ ਚੋਰੀ ਚੋਰ ਚੋਰੀ ਕਰ ਰਹੇ ਨੇ, ਗੋਲਕ ਵਿੱਚੋਂ ਪੈਸੇ ਕੱਢ ਕੇ ਖਾ ਰਹੇ ਨੇ, ਇਹ ਉਹ ਲੋਕ ਨੇ। ਇਸ ਕਰਕੇ ਬੇਨਤੀ ਆਓ ਸੁਚੇਤ ਹੋਈਏ ਤੇ ਇਕੱਠੇ ਹੋ ਕੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਹ ਜਿਹੜਾ ਫੈਸਲਾ ਲੈਣਾ ਪੈਣਾ ਹੈ। ਤੇ ਇਸ ਨੂਰਪੁਰ ਦੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਇਸ ਵੀਡੀਓ ਰਾਹੀਂ ਕਿ ਤੁਸੀਂ ਜ਼ਰੂਰ ਫੈਸਲਾ ਲਿਓ, ਇਹਨਾਂ ਦਾ ਬਿਲਕੁਲ ਪੂਰਨ ਤੌਰ ਤੇ ਬਾਈਕਾਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।